ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਾਂ ਜਦੋਂ ਵੀ ਗੁਰੂ ਘਰ ਜਾਣਾ ਹੈ ਤਾਂ ਗੁਰੂ ਘਰ ਜਾਣ ਲੱਗਿਆਂ ਇਹ ਚਾਰ ਚੀਜ਼ਾਂ ਆਪਣੇ ਨਾਲ ਲੈ ਕੇ ਜਾਣੀਆਂ ਹਨ। ਇਹ ਚਾਰ ਭੇਟਾ ਗੁਰੂ ਦੇ ਚਰਨਾਂ ਦੇ ਵਿੱਚ ਭੇਟ ਕਰਕੇ ਆਉਣੀਆਂ ਹਨ, ਤਾਂ ਦੇਖਣਾ ਸਾਡੇ ਮਨ ਦੀ ਜੋ ਵੀ ਇੱਛਾ ਹੋਵੇਗੀ ਉਹ ਜ਼ਰੂਰ ਪੂਰੀ ਹੋਵੇਗੀ। ਸਾਡੀ ਅਰਦਾਸ ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਤੱਕ ਜ਼ਰੂਰ ਪਹੁੰਚੇਗੀ। ਕਿਉਂਕਿ ਕਈ ਮਨੁੱਖ ਕਹਿ ਦਿੰਦੇ ਹਨ ਕਿ ਅਸੀਂ ਬਾਣੀ ਪੜ੍ਹਦੇ ਹਾਂ, ਗੁਰੂ ਘਰ ਵੀ ਜਾਂਦੇ ਹਾਂ, ਪਰ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਪਰ ਮਹਾਂਪੁਰਖ ਜੀ ਕਹਿੰਦੇ ਹਨ ਕਿ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਤਾਂ ਹਰ ਵੇਲੇ ਹਰ ਘੜੀ ਆਪਣੇ ਦੋਹਾਂ ਹੱਥਾਂ ਦੇ ਨਾਲ ਦਾਤਾਂ ਵੰਡ ਰਹੇ ਹੁੰਦੇ ਹਨ, ਪਰ ਸਾਨੂੰ ਹੀ ਮੰਗਣਾ ਨਹੀਂ ਆਉਂਦਾ, ਪਰ ਸਾਨੂੰ ਹੀ ਮੰਗਣਾ ਨਹੀਂ ਆਉਂਦਾ, ਸਾਨੂੰ ਅਰਦਾਸ ਬੇਨਤੀ ਕਰਨੀ ਨਹੀਂ ਆਉਂਦੀ। ਤਾਂ ਜੋ ਵੀ ਕਹਿੰਦੇ ਨੇ ਕਿ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ, ਤਾਂ ਉਹ ਮਹਾਂਪੁਰਖਾਂ ਵੱਲੋਂ ਦੱਸੀ ਹੋਈ ਜੁਗਤੀ ਅਪਣਾ ਕੇ ਜ਼ਰੂਰ ਦੇਖੋ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜਦੋਂ ਵੀ ਗੁਰੂ ਘਰ ਜਾਣਾ ਹੈ ਤਾਂ ਗੁਰੂ ਘਰ ਜਾਂਦੇ ਹੋਏ ਕਦੇ ਵੀ ਗੱਲਾਂ ਨਹੀਂ ਕਰਨੀਆਂ। ਪਹਿਲੀ ਭੇਟ ਇਹੀ ਲੈ ਕੇ ਜਾਣੀ ਹੈ, ਉਹ ਹੈ ਬਾਣੀ ਦੀ ਭੇਟਾ। ਭਾਵ ਜਦੋਂ ਵੀ ਆਪਾਂ ਘਰੋਂ ਤੁਰਨਾ ਹੈ ਤਾਂ ਘਰੋਂ ਤੁਰਦਿਆਂ ਸਾਰ ਹੀ ਬਾਣੀ ਪੜ੍ਹਨੀ ਸ਼ੁਰੂ ਕਰ ਦੇਣੀ ਹੈ ਅਤੇ ਘਰੋਂ ਅਰਦਾਸ ਕਰਕੇ ਤੁਰਨਾ ਹੈ। ਅਰਦਾਸ ਬੇਨਤੀ ਕਰਕੇ ਜੋ ਵੀ ਤੁਹਾਨੂੰ ਬਾਣੀ ਕੰਠ ਹੈ, ਜੋ ਵੀ ਸ਼ਬਦ ਕੰਠ ਹੈ, ਉਹ ਹੈ ਬਾਣੀ ਦੀ ਭੇਟਾ। ਭਾਵ ਜਦੋਂ ਵੀ ਆਪਾਂ ਘਰੋਂ ਤੁਰਨਾ ਹੈ ਤਾਂ ਘਰੋਂ ਤੁਰਦਿਆਂ ਸਾਰ ਤੋਂ ਹੀ ਬਾਣੀ ਪੜ੍ਹਨੀ ਸ਼ੁਰੂ ਕਰ ਦੇਣੀ ਹੈ ਅਤੇ ਘਰੋਂ ਅਰਦਾਸ ਕਰਕੇ ਤੁਰਨਾ ਹੈ। ਅਰਦਾਸ ਬੇਨਤੀ ਕਰਕੇ ਜੋ ਵੀ ਤੁਹਾਨੂੰ ਬਾਣੀ ਕੰਠ ਹੈ, ਜੋ ਵੀ ਸ਼ਬਦ ਕੰਠ ਹੈ, ਉਸ ਸ਼ਬਦ ਦਾ ਜਾਪ ਕਰਦੇ ਹੋਏ ਗੁਰੂ ਘਰ ਵੱਲ ਜਾਣਾ ਹੈ। ਰਸਤੇ ਦੇ ਵਿੱਚ ਚਾਹੇ ਕੋਈ ਵੀ ਮਿਲੇ, ਚਾਹੇ ਤੁਹਾਡੇ ਨਾਲ ਕੋਈ ਜਾ ਰਿਹਾ ਹੈ, ਉਹ ਗੱਲਾਂ ਬਾਤਾਂ ਕਰ ਰਿਹਾ ਹੈ, ਤੁਸੀਂ ਕਿਸੇ ਵੀ ਗੱਲ ਦੇ ਵਿੱਚ ਹੁੰਗਾਰਾ ਨਹੀਂ ਦੇਣਾ, ਨਾ ਹੀ ਆਪ ਗੱਲਬਾਤ ਕਰਨੀ ਹੈ ਅਤੇ ਨਿੰਦਿਆ ਚੁਗਲੀ ਤੋਂ ਉਸ ਤੋਂ ਬਿਲਕੁਲ ਪਰਹੇਜ਼ ਕਰਨਾ ਹੈ। ਉਹ ਤਾਂ ਆਪਾਂ ਹਰ ਵੇਲੇ ਹੀ ਕਰਨਾ ਹੈ, ਇਹ ਨਹੀਂ ਕਿ ਸਿਰਫ ਆਪਾਂ ਗੁਰੂ ਘਰ ਜਾਣ ਲੱਗਿਆਂ ਹੀ ਨਿੰਦਿਆ ਚੁਗਲੀ ਤੋਂ ਪਰਹੇਜ਼ ਕਰਨਾ ਹੈ। ਨਹੀਂ, ਨਿੰਦਿਆ ਚੁਗਲੀ ਆਪਾਂ ਕਿਸੇ ਵੀ ਵੇਲੇ ਨਹੀਂ ਕਰਨੀ। ਪਰ ਜਦੋਂ ਆਪਾਂ ਗੁਰੂ ਘਰ ਜਾਣਾ ਹੈ ਤਾਂ ਗੁਰੂ ਘਰ ਜਾਂਦੇ ਸਮੇਂ ਆਪਾਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਦੁੱਖ ਦੀ, ਸੁੱਖ ਦੀ, ਕੋਈ ਨਿੰਦਿਆ ਦੀ, ਕੋਈ ਪ੍ਰਸ਼ੰਸਾ ਦੀ ਗੱਲ ਨਹੀਂ ਕਰਨੀ। ਸੰਗਤ ਜੀ, ਸਿਰਫ ਤੇ ਸਿਰਫ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪਣਾ ਹੈ ਅਤੇ ਨਾਮ ਉਹੀ ਜਪਿਓ ਜੋ ਤੁਹਾਨੂੰ ਬਾਣੀ ਕੰਠ ਹੋਵੇ, ਜੋ ਤੁਹਾਨੂੰ ਜਪਣ ਦੇ ਵਿੱਚ ਸਰਲ ਲੱਗੇ। ਚਾਹੇ ਮੂਲ ਮੰਤਰ ਦਾ ਜਾਪ ਕਰ ਲੈਣਾ, ਚਾਹੇ ਵਾਹਿਗੁਰੂ ਜੀ ਦਾ ਸਿਮਰਨ ਕਰ ਲੈਣਾ। ਜੇਕਰ ਤੁਹਾਨੂੰ ਬਾਣੀ ਕੰਠ ਹੈ ਤਾਂ ਤੁਸੀਂ ਉਹ ਬਾਣੀ ਪੜ੍ਹਦੇ ਹੋਏ ਜਾਣਾ। ਜਿਸ ਤਰ੍ਹਾਂ chaupai sahib ਜੀ ਦੀ ਬਾਣੀ ਹਰੇਕ ਮਨੁੱਖ ਨੂੰ ਕੰਠ ਹੁੰਦੀ ਹੈ, ਤੇ ਫਿਰ ਤੁਸੀਂ ਇਹ ਬਾਣੀ ਪੜ੍ਹਦੇ ਹੋਏ ਜਾਣਾ ਹੈ।
ਚਾਹੇ ਗੁਰਦੁਆਰਾ ਤੁਹਾਡੇ ਘਰ ਤੋਂ 5 ਮਿੰਟ ਦੂਰ ਹੈ, ਚਾਹੇ 50 ਮਿੰਟ ਦੂਰ ਹੈ, ਜਦੋਂ ਵੀ ਗੁਰੂ ਘਰ ਜਾਣਾ ਹੈ, ਘਰ ਤੋਂ ਲੈ ਕੇ ਗੁਰੂ ਘਰ ਤੱਕ ਬਾਣੀ ਪੜ੍ਹਦੇ ਹੀ ਜਾਣਾ ਹੈ। ਤਾਂ ਪਹਿਲੀ ਭੇਟਾ ਇਹ ਲੈ ਕੇ ਜਾਣੀ ਹੈ, ਉਹ ਬਾਣੀ ਦੀ ਭੇਟਾ ਹੈ, ਸ਼ਬਦ ਦੀ ਭੇਟਾ ਹੈ। ਸੰਗਤ ਜੀ, ਉਸ ਤੋਂ ਬਾਅਦ ਜਦੋਂ ਆਪਾਂ ਗੁਰੂ ਘਰ ਜਾਣਾ ਹੈ, ਗੁਰੂ ਘਰ ਜਾ ਕੇ ਬੜੇ ਪਿਆਰ ਸਤਿਕਾਰ ਦੇ ਨਾਲ ਮੱਥਾ ਟੇਕਣਾ ਹੈ। ਇਹ ਨਹੀਂ ਕਿ ਕਾਹਲੀ ਕਾਹਲੀ ਸਿਰਫ ਫਾਰਮੈਲਿਟੀ ਹੀ ਕਰਨੀ ਹੈ ਕਿ ਜਿਸ ਤਰ੍ਹਾਂ ਮੈਂ ਪਤਾ ਨਹੀਂ ਕਿੱਡਾ ਕੁ ਵੱਡਾ ਅਹਿਸਾਨ ਕਰ ਰਿਹਾ ਹਾਂ ਕਿ ਭੱਜੋ ਭੱਜੀ ਜਲਦੀ ਜਲਦੀ ਮੱਥਾ ਟੇਕਿਆ ਤੇ ਘਰ ਵਾਪਸ ਆ ਗਏ। ਨਹੀਂ ਸਾਧ ਸੰਗਤ ਜੀ, ਪਿਆਰ ਸਤਿਕਾਰ ਦੇ ਨਾਲ ਹੀ ਮੱਥਾ ਟੇਕਣਾ ਹੈ। ਫਿਰ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਜ਼ਰੂਰ ਕਰਨੀ ਹੈ। ਗੁਰੂ ਘਰ ਦੀ ਕੀਤੀ ਹੋਈ ਸੇਵਾ ਤੁਹਾਡੇ ਸਾਰੇ ਕੰਮਾਂ ਨੂੰ ਸਵਾਰ ਦਿੰਦੀ ਹੈ। ਗੁਰੂ ਘਰ ਦੀ ਸੇਵਾ ਸਾਡੇ ਕੰਮਾਂ ਦੀਆਂ ਹਰ ਮੁਸ਼ਕਲਾਂ ਨੂੰ ਦੂਰ ਕਰਦੀ ਹੈ ਅਤੇ ਸਭ ਤੋਂ ਵੱਡੀ ਗੱਲ, ਜੋ ਸਾਡੇ ਮਨ ਦੇ ਵਿਸ਼ੇ ਵਿਕਾਰ ਹਨ, ਉਹ ਗੁਰੂ ਘਰ ਦੀ ਸੇਵਾ ਦੇ ਨਾਲ ਦੂਰ ਹੁੰਦੇ ਹਨ। ਭਾਵ ਕਿ ਜਿਉਂ-ਜਿਉਂ ਹੀ ਆਪਾਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹਾਂ, ਤਿਉਂ-ਤਿਉਂ ਹੀ ਸਾਡਾ ਮਨ ਨਿਰਮਲ ਹੁੰਦਾ ਹੈ, ਸ਼ੁੱਧ ਹੁੰਦਾ ਹੈ, ਸਾਫ਼ ਹੁੰਦਾ ਹੈ। ਤਾਂ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਜ਼ਰੂਰ ਕਰਨੀ ਹੈ, ਚਾਹੇ ਝਾੜੂ ਦੀ ਸੇਵਾ ਕਰ ਲਓ, ਚਾਹੇ ਲੰਗਰਾਂ ਦੀ ਸੇਵਾ ਕਰ ਲਓ, ਚਾਹੇ ਬਰਤਨਾਂ ਦੀ। ਤੇ ਜਿਹੜੇ ਮਨ ਦੇ ਵਿਸ਼ੇ ਵਿਕਾਰ ਨਾਲ ਭਰੇ ਹੋਏ ਹਨ, ਮੇਰੇ ਵੀਰ ਅਤੇ ਭੈਣਾਂ, ਕਿਸੇ ਨਾ ਕਿਸੇ ਜੋ ਪਰੇਸ਼ਾਨੀ ਤੋਂ ਪਰੇਸ਼ਾਨ ਹਨ, ਟੈਨਸ਼ਨ ਦੇ ਵਿੱਚ ਰਹਿੰਦੇ ਹਨ, ਉਹਨਾਂ ਨੂੰ ਕੁਝ ਵੀ ਸਮਝ ਨਹੀਂ ਲੱਗਦਾ, ਤਾਂ ਉਹ ਗੁਰੂ ਘਰ ਦੇ ਵਿੱਚ ਜਾ ਕੇ ਬਰਤਨਾਂ ਦੀ ਸੇਵਾ ਜ਼ਰੂਰ ਕਰ ਲੈਣ। ਜਿਉਂ-ਜਿਉਂ ਬਰਤਨ ਸਾਫ਼ ਕਰਨਗੇ, ਤਿਉਂ-ਤਿਉਂ ਸਾਡੇ ਰਸਤੇ ਸਾਫ਼ ਹੁੰਦੇ ਜਾਣਗੇ। ਤਾਂ ਇਹ ਬਰਤਨਾਂ ਦੀ ਸੇਵਾ ਜ਼ਰੂਰ ਕਰਨੀ ਹੈ ਅਤੇ ਬਰਤਨਾਂ ਦੀ ਸੇਵਾ ਕਰਦੇ ਹੋਏ ਵੀ ਸਾਡਾ ਧਿਆਨ ਸਾਡੇ ਗੁਰੂ ਚਰਨਾਂ ਦੇ ਵਿੱਚ ਹੋਣਾ ਚਾਹੀਦਾ ਹੈ। ਭਾਵ ਇੱਕ ਸ਼ਬਦ ਗੁਰੂ ਦੇ ਨਾਲ ਜੁੜਿਆ ਹੋਣਾ ਚਾਹੀਦਾ ਹੈ। ਉਸ ਵੇਲੇ ਵੀ ਆਪਾਂ ਕੋਈ ਨਾ ਕੋਈ ਸ਼ਬਦ, ਕੋਈ ਨਾ ਕੋਈ ਬਾਣੀ ਦਾ ਜਾਪ ਕਰਦੇ ਰਹਿਣਾ ਹੈ। ਅਤੇ ਸੰਗਤ ਜੀ, ਤੀਸਰਾ ਕੰਮ ਕਿ ਗੁਰੂ ਘਰ ਦੇ ਵਿੱਚ ਜੋ ਵੀ katha ਹੋ ਰਹੀ ਹੈ, ਜੋ ਵੀ ਕੀਰਤਨ ਹੋ ਰਿਹਾ ਹੈ, ਉਸ ਨੂੰ ਬੜੇ ਪਿਆਰ ਸਤਿਕਾਰ ਨਾਲ ਬੈਠ ਕੇ ਸੁਣਨਾ ਹੈ, ਸੰਗਤ ਕਰਨੀ ਹੈ। ਕਿਉਂਕਿ ਸਾਧ ਸੰਗਤ ਦੇ ਵਿੱਚ ਬੈਠ ਕੇ ਸਾਡੇ ਪਤਾ ਨਹੀਂ ਕਿੰਨੇ ਪਾਪ ਬਖਸ਼ੇ ਜਾਂਦੇ ਹਨ, ਕਿਉਂਕਿ ਸੰਗਤ ਦੇ ਵਿੱਚ ਕਈ ਜੁੜੀਆਂ ਹੋਈਆਂ ਰੂਹਾਂ ਬੈਠੀਆਂ ਹੁੰਦੀਆਂ ਹਨ, ਜਿਨ੍ਹਾਂ ਦੇ ਆਪਾਂ ਦਰਸ਼ਨ ਦੀਦਾਰ ਕਰਦੇ ਹਾਂ। ਇਸ ਕਰਕੇ ਸਾਧ ਸੰਗਤ ਜ਼ਰੂਰ ਕਰਨੀ ਹੈ। ਸੰਗਤ ਦੇ ਵਿੱਚ ਬੈਠ ਕੇ katha ਕੀਰਤਨ ਸੁਣਨਾ ਹੈ। ਅਤੇ ਚੌਥੀ ਭੇਟਾ ਕਿ ਤੁਸੀਂ ਜਿੰਨੇ ਕੁ ਜੋਗੇ ਹੋ, ਕਿਉਂਕਿ ਆਪਾਂ ਗੁਰੂ ਘਰ ਤੋਂ ਹਮੇਸ਼ਾ ਮੰਗਣ ਜਾਂਦੇ ਹਾਂ। ਇੱਕ ਜੋ ਕੁਝ ਵੀ ਸਾਡੇ ਕੋਲ ਹੈ, ਸਭ ਗੁਰੂ ਦਾ ਦਿੱਤਾ ਹੋਇਆ ਹੈ।
ਗੁਰੂ ਦਾ ਦਿੱਤਾ ਹੀ ਖਾ ਰਹੇ ਹਾਂ, ਗੁਰੂ ਦਾ ਦਿੱਤਾ ਹੀ ਪੀ ਰਹੇ ਹਾਂ, ਗੁਰੂ ਦਾ ਦਿੱਤਾ ਹੀ ਪਹਿਨ ਰਹੇ ਹਾਂ। ਸਭ ਦਾਤਾਂ ਗੁਰੂ ਦੀਆਂ ਨੇ, ਤਾਂ ਉਹਨਾਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਕੁਝ ਨਾ ਕੁਝ ਵਸਤੂ ਭੇਟਾ ਜ਼ਰੂਰ ਲੈ ਕੇ ਜਾਇਆ ਕਰੋ। ਜੇਕਰ ਜਿਸ ਤਰ੍ਹਾਂ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਜੇ ਕੁਝ ਹੋਰ ਨਹੀਂ ਲਿਜਾ ਸਕਦੇ ਤਾਂ ਘੱਟੋ ਘੱਟ ਇੱਕ ਮੁੱਠੀ ਕੌਲੀ ਆਟੇ ਦੀ ਲੈ ਕੇ ਜ਼ਰੂਰ ਜਾਓ। ਦੇਖੋ ਇੰਜ ਕੀ ਹੁੰਦਾ ਹੈ, ਇੰਜ ਗੁਰੂ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੈ। ਗੁਰੂ ਦੇ ਘਰ ਦੇ ਲੰਗਰਾਂ ਦੇ ਵਿੱਚ ਜੇ ਅਸੀਂ ਮੁੱਠ ਆਟਾ ਵੀ ਪਾ ਦਿੰਦੇ ਹਾਂ ਜਾਂ ਕੌਲੀ ਆਟੇ ਦੀ ਵੀ ਪਾ ਦਿੰਦੇ ਹਾਂ, ਉਹ ਸਾਡੀ ਮੁੱਠ ਆਟੇ ਦੇ ਨਾਲ ਉੱਥੇ ਚਾਹੇ ਇੱਕ ਜਾਂ ਦੋ ਰੋਟੀ ਬਣੇਗੀ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਪਰ ਸਾਡੇ ਸ਼ਰਧਾ ਭਾਵਨਾ ਦੇ ਨਾਲ ਕੱਢਿਆ ਹੋਇਆ ਸਾਡੇ ਵੱਲੋਂ ਦਸਵੰਧ ਸਾਡੇ ਕਿੰਨੇ ਰਸਤੇ ਸਾਫ਼ ਕਰ ਦੇਵੇਗਾ, ਇਹ ਨਹੀਂ ਆਪਾਂ ਸੋਚ ਸਕਦੇ। ਇਸ ਕਰਕੇ ਗੁਰੂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਖੁੱਲ੍ਹੇ ਮਨ ਦੇ ਨਾਲ ਗੁਰੂ ਘਰ ਦੇ ਵਿੱਚ ਭੇਟਾਵਾਂ ਲੈ ਕੇ ਜਾਣੀਆਂ ਚਾਹੀਦੀਆਂ ਹਨ। ਗੁਰੂ ਘਰ ਜਾ ਕੇ ਸੇਵਾ ਕਰਨੀ ਚਾਹੀਦੀ ਹੈ, ਗੁਰੂ ਘਰ ਜਾ ਕੇ katha ਕੀਰਤਨ ਸਿਮਰਨ ਕਰਨਾ ਚਾਹੀਦਾ ਹੈ। ਪਰ ਸਾਡੇ ਵਿੱਚੋਂ ਬਹੁਤੇ ਮਨੁੱਖ ਕੀ ਕਰਦੇ ਹਨ ਕਿ ਆਪਾਂ ਗੁਰੂ ਘਰ ਜਾਂਦੇ ਜ਼ਰੂਰ ਹਾਂ, ਪਰ ਗੁਰੂ ਘਰ ਜਾਂਦੇ ਹੋਏ ਵੀ ਇੱਧਰ ਉੱਧਰ ਦੀਆਂ ਦੁਨਿਆਵੀ ਗੱਲਾਂ ਦੇ ਵਿੱਚ ਪਏ ਰਹਿੰਦੇ ਹਾਂ। ਕਦੀ ਕਿਸੇ ਦੀ ਗੱਲ ਛੇੜ ਲਈ, ਕਦੀ ਕਿਸੇ ਦੀ ਸੁਣ ਲਈ, ਕਿਸੇ ਨੇ ਕੁਝ ਕਹਿ ਦਿੱਤਾ, ਇੱਧਰ ਉੱਧਰ ਵੇਖਦੇ ਰਹਿੰਦੇ ਹਾਂ। ਗੁਰੂ ਘਰ ਜਦੋਂ ਜਾਣਾ ਹੈ, ਆਉਂਦੇ ਸਮੇਂ ਜਾਂਦੇ ਸਮੇਂ ਦੁਨਿਆਵੀ ਗੱਲਾਂ ਨਹੀਂ ਕਰਨੀਆਂ, ਆਉਂਦੇ ਜਾਂਦੇ ਸਮੇਂ ਗੁਰੂ ਚਰਨਾਂ ਦੇ ਨਾਲ ਜੁੜੇ ਰਹਿਣਾ ਹੈ। ਚਾਹੇ ਤੁਸੀਂ ਮੂਲ ਮੰਤਰ ਦਾ ਜਾਪ ਹੀ ਕਰਦੇ ਜਾਓ, ਮੂਲ ਮੰਤਰ ਦਾ ਜਾਪ ਕਰਦੇ ਰਹਿਣਾ ਹੈ। ਗੁਰੂ ਦਾ ਕੋਈ ਵੀ ਸ਼ਬਦ ਚਾਹੇ ਤੁਸੀਂ ਜੋ ਵੀ ਤੁਹਾਨੂੰ ਕੰਠ ਹੈ ਉਹ ਜਾਪ ਕਰਦੇ ਜਾਓ, ਜਾਪ ਕਰਦੇ ਹੀ ਆਓ। ਗੁਰੂ ਘਰ ਜਾਣਾ ਹੈ, ਬਾਣੀ ਦਾ ਜਾਪ ਕਰਦੇ ਹੋਏ ਗੁਰੂ ਘਰ ਤੋਂ ਵਾਪਸ ਵੀ ਇਸੇ ਤਰ੍ਹਾਂ ਆਉਣਾ ਹੈ। ਤਾਂ ਦੇਖਣਾ ਜਦੋਂ ਆਪਾਂ ਪੂਰੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਗੁਰੂ ਘਰ ਜਾਵਾਂਗੇ ਤਾਂ ਸਾਡਾ ਗੁਰੂ ਵੀ ਸਾਡੀ ਬਾਂਹ ਜ਼ਰੂਰ ਫੜੇਗਾ। ਤਾਂ ਸਿਰਫ ਗੁਰੂ ਘਰ ਜਾਂਦੇ ਹੋਏ ਜੋ ਸਮਾਂ ਲੰਘਦਾ ਹੈ ਉਸ ਵਿੱਚ ਵੀ ਅਤੇ ਆਉਂਦੇ ਹੋਏ ਵੀ ਕਿਸੇ ਨਾ ਕਿਸੇ ਬਾਣੀ ਦਾ ਜਾਪ, ਕਿਸੇ ਨਾ ਕਿਸੇ ਸ਼ਬਦ ਦਾ ਜਾਪ ਕਰਦੇ ਹੋਏ ਜਾਣਾ ਹੈ। ਸ਼ਬਦ ਦਾ ਜਾਪ ਕਰਦੇ ਹੋਏ ਵਾਪਸ ਘਰ ਨੂੰ ਆਉਣਾ ਹੈ ਅਤੇ ਜਾ ਕੇ ਗੁਰੂ ਘਰ ਦੇ ਵਿੱਚ ਸੇਵਾ ਕਰਨੀ ਹੈ। ਚਾਹੇ ਝਾੜੂ ਦੀ ਕਰੋ, ਜੋੜਿਆਂ ਦੀ ਕਰੋ, ਬਰਤਨਾਂ ਦੀ ਕਰੋ, ਲੰਗਰਾਂ ਦੀ ਕਰੋ, ਜਿਹੜੀ ਵੀ ਤੁਹਾਨੂੰ ਸੇਵਾ ਸਹੀ ਲੱਗਦੀ ਹੈ ਗੁਰੂ ਘਰ ਦੇ ਵਿੱਚ ਉਹ ਸੇਵਾ ਜ਼ਰੂਰ ਕਰੋ, ਕਿਉਂਕਿ ਸੇਵਾ ਕਰਮਾਂ ਦੇ ਨਾਲ ਮਿਲਦੀ ਹੈ। ਬਿਨਾਂ ਕਰਮਾਂ ਤੋਂ ਕੋਈ ਵੀ ਸੇਵਾ ਨਹੀਂ ਕਰ ਸਕਦਾ। ਪਰ ਜੋ ਵੀ ਗੁਰੂ ਘਰ ਜਾ ਕੇ ਕਿਸੇ ਵੀ ਸੇਵਾ ਨੂੰ ਕਰਦਾ ਹੈ, ਇੱਕ ਇੱਕ ਤੀਲਾ ਵੀ ਇੱਥੋਂ ਉੱਥੇ ਰੱਖ ਦਿੰਦਾ ਹੈ, ਉਸਦੇ ਕਿੰਨੇ ਹੀ ਗੁਨਾਹ ਬਖਸ਼ੇ ਜਾਂਦੇ ਹਨ, ਉਸਦੇ ਰਸਤੇ ਸਾਫ਼ ਹੋ ਜਾਂਦੇ ਹਨ। ਗੁਰੂ ਘਰ ਜਾ ਕੇ ਪਿਆਰ ਸਤਿਕਾਰ ਦੇ ਨਾਲ ਮੱਥਾ ਟੇਕ ਕੇ katha ਕੀਰਤਨ ਸੁਣਨਾ ਹੈ, kathavichar ਸੁਣਨੀ ਹੈ, ਸਾਧ ਸੰਗਤ ਦੇ ਵਿੱਚ ਬੈਠਣਾ ਹੈ।
ਤੇ ਸੰਗਤ ਦੇ ਦਰਸ਼ਨ ਕਰਨੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।